ਟਿਕੁ ਆ ਜਾਓ, ਆਜਾ ਪਾਪਾ ਕੋ। ਟਿਕੁ ਨਹੀਂ ਆਉਣਾ ਪਾਪਾ ਕੋ? ਪਾਪਾ ਕੋ ਆ ਜਾਓ, ਪਾਪਾ ਕੋ ਆ ਜਾਓ। ਓਏ ਚੋਣਾ ਕੀ ਕਰਦਾ? ਸੋਹਣਾ ਟਿਕੁ ਕੀ ਕਰਦਾ ਓਏ? ਇਹ ਕਿੱਦਾਂ ਦੀ ਬੂਥੀ ਜੀ ਬਣਾਉਂਦਾ ਓਏ? ਹੈਂ ਓਏ ਚੋਣਾ ਹੀ ਕਾਕਾ, ਤੂੰ ਕੀ ਕਰਦਾ ਭਾਊ? ਮਿੱਠੂ ਏ, ਓਏ ਟਿਕੁ, ਟਿਕੁ ਸੋਹਣਾ ਬਾਊ ਏ ਮੇਰਾ, ਮੇਰਾ ਮਿੱਠੂ। ਕੇ ਪਾਪਾ, ਪਾਪਾ ਬੋਲ। ਹਾਂ ਸ਼ਾਬਾਸ਼ ਪਾਪਾ। ਮਿੱਠੂ ਇਧਰ ਆ ਜਾ, ਪਾਪਾ ਕੋ ਆਓ। ਓਏ ਮਾਰਦਾ ਵਾ ਟੀਟੂ, ਤੂੰ ਕਿਉਂ ਮਾਰਿਆ ਉਹਨੂੰ? ਹੈਂ ਕੀ ਗੱਲ? ਬਹੁਤ ਸ਼ਰਾਰਤੀ ਆ ਮਿੱਠੂ। ਤੂੰ ਕੀ ਕਹਿਣਾ? ਇਹ ਮਿੱਠੂ ਏ ਸਾਡਾ ਲੰਡੀ ਪੂਛ, ਇਹ ਟੀਟੂ। ਅੱਜ ਆ ਟੀਟੂ, ਟਿਕੁ ਇਧਰ ਆ ਪਾਪਾ ਕੋ। ਸ਼ਾਬਾਸ਼, ਇੱਥੇ ਬਹਿ ਜਾ। ਕੇ ਪਾਪਾ ਬੋਲ, ਪਾਪਾ। ਤੂੰ ਕੀ ਕਿੜਕਿੜ ਕਿੜਕਿੜ ਕਰਨ ਆ? ਹੈਂ ਕਿੜਕਿੜ ਕਿੜਕਿੜ ਕੀ ਕਰਦਾ ਪਿਆ? ਚੱਲ ਤੂੰ ਵੀ ਆ। ਤਿੰਨੇ ਹੀ ਸਾਡੇ ਪੈਰਟ ਹੈਂਡਮੇਡ ਨੇ, ਬਿਲਕੁਲ ਆਖੇ ਲੱਗਦੇ ਨੇ। ਟੀਟੂ ਵੀ ਸਾਡਾ ਸਭ ਤੋਂ ਵੱਡਾ ਏ, ਫਿਰ ਇਹ ਆ ਜਾਂਦਾ ਏ ਉਸ ਤੋਂ ਥੱਲੇ, ਹਨਾ ਟਿਕੁ? ਮਿੱਠੂ ਟੀਟੂ ਸਾਡਾ ਮੋਢੇ ਤੇ ਬਹਿ ਗਿਆ ਪਾਪਾ ਦੇ। ਪ੍ਰੇਮ, ਜੇ ਤੂੰ ਸਾਡੀ ਵੀਡੀਓ ਵੇਖਦਾ ਪਿਆ ਤੇ ਆਹ ਤੇਰਾ ਪਿਆਰਾ ਨਟਖਟੂ ਟਿਕੁ ਆਈ। ਟਿਕੁ ਜੀ ਕਿਵੇਂ ਬੈਠੇ ਹੋ ਪ੍ਰਧਾਨ ਸਾਹਿਬ? ਮਿੱਠੂ ਕਿਵੇਂ ਬੈਠਾ ਮੇਰਾ ਪੁੱਤ ਟਿਕੁ? ਤੂੰ ਵੀ ਇੱਧਰ ਆ। ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ। ਲੈ ਭੱਜ ਗਿਆ, ਆਪਣੀ ਮੰਮੀ ਕੋਲ ਬਹਿ ਗਿਆ। ਉੱਡ ਕੇ ਆਪਣੀ ਮੰਮੀ ਕੋਲ ਬਹਿ ਗਿਆ। ਥੱਲੇ ਆ, ਹੱਥ ਪਾ ਨੂੰ ਓਏ, ਇਹ ਥੱਲੇ ਆਵੇ। ਇਹ ਸਾਡਾ ਮਿੱਠੂ ਬੀਬਾ ਪੁੱਤ।
ਇਹ ਵੀ ਬੜਾ ਪਿਆਰਾ, ਬਹੁਤ ਹੀ ਗੱਲਾਂ ਕਰਦਾ ਏ ਸਾਡਾ।
ਲੜਾਕਾ ਹੈਗਾ ਤੂੰ। ਫੇਰ ਸਵੇਰੇ ਕਹੂਗਾ ਰੋਟੀ ਖਾਣੀ ਆ, ਮਿੱਠੂ ਨੇ ਰੋਟੀ ਖਾਣੀ ਆ।
ਸਾਡੇ ਪੈਰਟ ਕਿਵੇਂ ਦੇ ਲੱਗੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦੱਸਿਓ ਹੈ ਕਮੈਂਟ ਕਰਕੇ। ਚਲਾ ਪਾਪਾ ਕੋ ਆ ਜਾਓ। ਨਹੀਂ ਹੋਣਾ। ਪੂਰੇ ਹੈਂਡਮੇਡ ਆ ਜਾਂਦੇ ਆਪਣੇ ਹੱਥਾਂ 'ਚ। ਦੋ ਜਣੇ ਖਾਣ ਦੇ ਛੋਲਿਆਂ ਦੀ ਦਾਲ। ਤੂੰ ਇਧਰ ਆ। ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ। ਹਾਂ, ਪਾਪਾ ਕੇ ਪਾਪਾ ਕੇ ਪਾਪਾ ਬੋਲ ਬੋਲ ਪਾਪਾ ਜੀ, ਪਾਪਾ ਕੇ ਪਾਪਾ। ਓਏ ਸੁਣ ਟਿਕੂ, ਇਹ ਸਾਡਾ ਟਿਕੂ ਏ।